Roohan Da Mel channel ਦੇਖਣ ਵਾਲੇ ਸਮੂਹ ਸੱਜਣਾਂ ਦਾ ਸਵਾਗਤ ਹੈ। ਰੂਹਾਂ ਦੇ ਮੇਲ ਵਿੱਚ ਅੱਜ ਇੱਕ ਨਵਾਂ ਕਨਸੈਪਟ ਲੈ ਕੇ ਹਾਜ਼ਰ ਹੋਏ ਹਾਂ। ਕਨਸੈਪਟ ਹੈ 1947 ਦਾ ਦਰਦ। 1947 ਦਾ ਦਰਦ ਵੰਡ, ਹੱਲੇ, ਕਤਲੋਗਾਰਤ, ਦੰਗੇ ਅਤੇ ਬਟਵਾਰੇ ਦੇ ਨਾਂ ਨਾਲ ਪ੍ਰਸਿੱਧ ਹੋਇਆ ਹੈ। 1947 ਦੇ ਦਰਦ ਦੀਆਂ ਚੀਸਾਂ ਅੱਜ ਵੀ ਪੀੜਤਾਂ ਦੇ ਦਿਲਾਂ ਦੇ ਵਿੱਚੋਂ ਉੱਠਦੀਆਂ ਨੇ ਤੇ ਜਿਨ੍ਹਾਂ ਨੂੰ ਬਿਆਨ ਨਹੀਂ ਕੀਤਾ ਜਾ ਸਕਦਾ, ਜਿਨ੍ਹਾਂ ਦੀ ਵਿਆਖਿਆ ਨਹੀਂ ਕੀਤੀ ਜਾ ਸਕਦੀ। ਇੱਕ ਪਾਸੇ ਦੇਸ਼ ਦੀ ਆਜ਼ਾਦੀ ਦੇ ਜਸ਼ਨ ਦੋਹਾਂ ਮੁਲਕਾਂ ਦੇ ਲੋਕ ਮਨਾ ਰਹੇ ਹੁੰਦੇ ਹਨ ਤੇ ਦੂਸਰੇ ਪਾਸੇ ਭਾਰਤ ਤੇ ਪਾਕਿਸਤਾਨ ਵਿੱਚ ਉਜਾੜੇ ਤੋਂ ਪੀੜਤ, 1947 ਦੀ ਵੰਡ ਤੋਂ ਪੀੜਤ ਪਰਿਵਾਰ ਆਪਣੇ ਉਜਾੜੇ, ਆਪਣੀ ਬਰਬਾਦੀ, ਪਰਿਵਾਰਾਂ ਦੇ ਵਿਛੜ ਜਾਣ ਤੇ ਪਰਿਵਾਰਕ ਮੈਂਬਰਾਂ ਦੇ ਦੰਗਿਆਂ ਦੇ ਭੇਟ ਚੜ੍ਹ ਜਾਣ ਨੂੰ ਲੈ ਕੇ ਖੂਨ ਦੇ ਹੰਝੂ ਵਹਾ ਰਹੇ ਹੁੰਦੇ ਹਨ। ਅੱਜ 47 ਦੇ ਦਰਦ ਨਾਲ ਸੰਬੰਧਿਤ ਇੱਕ ਉਹ ਕਹਾਣੀ ਹੈ। ਜੀਤ ਸਿੰਘ ਵਾਸੀ ਅਲੀਪੁਰ ਰਾਈਆਂ ਅਕਸਰ ਦੱਸਦੇ ਸੀ ਕਿ ਉਹਨਾਂ ਨੂੰ ਆਪਣੀ ਮਾਂ ਦਾ ਦੁੱਖ, ਆਪਣੀ ਮਾਂ ਦਾ ਵਿਛੋੜਾ ਸਾਰੀ ਜ਼ਿੰਦਗੀ ਤੜਫਾਉਂਦਾ ਰਿਹਾ ਹੈ। ਉਹ ਮਾਂ ਜਿਸ ਨੂੰ ਸਾਹਿਤਕਾਰਾਂ ਤੇ ਗੁਰੂਆਂ, ਪੀਰਾਂ, ਪੀਰ ਫਕੀਰਾਂ ਨੇ ਬੜਾ ਵੱਡਾ ਉੱਚਾ, ਬੜਾ ਵੱਡਾ ਰੁਤਬਾ ਦਿੱਤਾ ਹੈ। ਮਾਂ ਨੂੰ ਬੋਹੜ ਦੀ ਛਾਂ, ਮਾਂ ਨੂੰ ਧਰਤੀ, ਮਾਂ ਨੂੰ ਮਮਤਾ ਤੇ ਮਾਂ ਨੂੰ ਸਦਭਾਵਨਾ ਦੇ ਨਾਂ ਨਾਲ ਪੁਕਾਰਿਆ। ਤੇ ਉਸ ਮਾਂ ਦੇ ਵਿਛੋੜੇ ਨੂੰ ਜੀਤ ਸਿੰਘ ਬਿਆਨ ਕਰਦੇ ਅਕਸਰ ਭਾਵੁਕ ਹੋਇਆ ਕਰਦੇ ਸੀ।
اج توں 5 ਸਾਲ ਪਹਿਲਾਂ جدوں اوہناں نے اپنی ਦਰਦ ਕਹਾਣੀ ਕੈਮਰੇ ਅੱਗੇ ਪੇਸ਼ ਕੀਤੀ ਤਾਂ ਦੂਸਰੇ ਦਿਨ اوہ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ ਸੀ। 3 ਸਤੰਬਰ 2019 ਨੂੰ ਉਹਨਾਂ ਦਾ ਕਾਲ ਹੋ ਗਿਆ ਸੀ ਤੇ ਉਦੋਂ ਦੀ ਸਾਂਭੀ ਹੋਈ ਵੀਡੀਓ ਨੂੰ ਹੁਣ ਪੇਸ਼ ਕਰਨ ਦਾ ਸੁਭਾਗ ਪ੍ਰਾਪਤ ਹੋਇਆ ਹੈ ਤੇ ਅੱਜ ਅਸੀਂ ਉਹਨਾਂ ਦੀ ਵੀਡੀਓ ਨੂੰ Roohan Da Mel ਵਿੱਚ ਪੇਸ਼ ਕਰਕੇ ਉਹਨਾਂ ਨੂੰ ਜਿੱਥੇ ਸ਼ਰਧਾਂਜਲੀ ਭੇਟ ਕਰ ਰਹੇ ਹਾਂ, ਉੱਥੇ ਉਹਨਾਂ ਦੀ ਦਰਦ ਕਹਾਣੀ ਆਮ ਲੋਕਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਪੇਸ਼ ਹੈ ਹੁਣ ਉਹਨਾਂ ਦੀ ਦਰਦ ਕਹਾਣੀ।
ਤੇ ਪਿਤਾ ਦਾ ਨਾਂ?
ਪਿਤਾ ਦਾ ਨਾਂ ਤੇ?
ਪਿਤਾ ਦਾ ਬੰਤਾ ਸਿੰਘ।
ਅੱਛਾ।
ਤੇ ਦਾਦੇ ਦਾ ਨਾਂ ਪ੍ਰੇਮ ਸਿੰਘ।
ਅੱਛਾ।
ਬਾਪੂ ਜੀ, ਆਪਣਾ ਪਾਕਿਸਤਾਨ ਦੇ ਵਿੱਚ ਪਿੰਡ ਕਿਹੜਾ ਸੀ?
ਸਾਡਾ ਚਾਰ ਚੱਕ ਰਸਾਲਾ।
ਅੱਛਾ ਜੀ। ਤਹਿਸੀਲ ਤੇ ਜ਼ਿਲ੍ਹਾ?
ਜ਼ਿਲ੍ਹਾ ਸ਼ੇਖੂਪੁਰਾ।
ਅੱਛਾ।
ਬਾਹਰ ਬਟਨ ਮੰਡੀ।
ਅੱਛਾ।
ਇੰਨੀ ਮੈਨੂੰ ਸੋਝੀ ਹੈ।
ٹھیک ہے۔ ਕਿੰਨੇ ਸਾਲਾਂ ਦੇ ਸੀ 10 ਸਾਲਾਂ ਦੇ।
10 ਸਾਲ ਦਾ ਉਦੋਂ ਮੈਂ। ਹਾਂ।
ٹھیک ہے جی۔ ٹھیک کرو جی۔
ਤੇ ਹੋਰ ਕਿਹੜੇ ਆਸੇ ਪਾਸੇ ਪਿੰਡ ਸੀਗੇ ਉਹਦੇ ਤੁਹਾਡੇ ਪਿੰਡ ਦੇ ਨੇੜੇ ਨੇੜੇ?
ਜਿਹੜੇ ਸਾਡੇ ਤੇ ਜਿਹੜੇ ਆਪਣੇ ਮਤਲਬ ਬਰਾਦਰੀ ਪਿੰਡ ਸੀ ਨਾ, ਉਹ ਤਿੰਨ ਪਿੰਡ ਸੀ।
ਕਿਹੜੇ ਕਿਹੜੇ?
اک ساڈا ਚਾਰ ਚੱਕ ਰਸਾਲਾ, اک ਪੰਜ ਚੱਕ, اک 13 ਚੱਕ।
ਅੱਛਾ ਜੀ।
13 ਚੱਕ।
ਹਾਂ, ਤੇ ਉੱਥੇ ਤੁਹਾਨੂੰ ਕੋਈ ਪਿੰਡ ਦੇ ਕੋਈ ਜਿਹੜੇ ਮੁਸਲਮਾਨ ਭਾਈਚਾਰਾ ਸੀਗਾ ਜਾਂ ਦੂਸਰੇ ਕੋਈ ਭਾਈਚਾਰੇ ਸੀਗੇ, ਉਹਨਾਂ ਵਿੱਚ ਤੁਹਾਡਾ ਕਿਵੇਂ ਦਾ ਪ੍ਰੇਮ ਪਿਆਰ ਸੀਗਾ?
ਹਾਂ। ਇਹਨਾਂ ਦਾ ਨਹੀਂ ਮੈਨੂੰ ਪਤਾ ਸੋਝੀ ਜੋ ਇਹ ਪ੍ਰੇਮ ਪਿਆਰ ਤੇ ਉਹਨਾਂ ਦਾ ਇੰਜ ਸੀ ਜਿਵੇਂ ਆਪਾਂ ਰਹਿੰਦੇ ਹਾਂ।
ਅੱਛਾ।
ਬੜੇ ਪ੍ਰੇਮ ਨਾਲ ਰਹਿੰਦੇ ਸੀ, ਕੋਈ
ਆਮ ਆਉਣ ਜਾਣ ਹੈਗਾ ਸੀ ਮੁਸਲਮਾਨਾਂ ਦੇ ਪਰਿਵਾਰਾਂ ਦੇ ਵਿੱਚ?
ਇਹਨਾਂ ਨਹੀਂ ਵਾਪਸ ਪਤਾ। ٹھیک۔ ਕਿ ਮੈਂ ਤਾਂ ਦੂਜੀ ਪੜ੍ਹਦਾ ਸੀ।
ਤੇ ਕੋਈ ਤੁਹਾਡੇ ਯਾਰ ਬੇਲੀ ਕੋਈ ਬੱਚੇ ਹੈਗੇ ਸੀ ਮੁਸਲਮਾਨਾਂ ਚੋਂ ਉੱਧਰੋਂ ਨਾਲ ਪੜ੍ਹਦੇ ਜਾਂ ਕੋਈ ਹੋਰ?
ਨਹੀਂ, ਮੈਂ ਇੰਨੀ ਕੁ ਸੋਝੀ ਆ, ਜਿਹੜਾ ਸਾਡਾ ਮਾਸਟਰ ਸੀ, ਉਹ ਟੁੰਡਾ ਸੀ ਬਾਂਹ ਤੋਂ।
ٹھیک ہے۔ ਉਹਦਾ ਨਾਂ ਕੀ ਸੀ, ਕੋਈ ਯਾਦ ਹੈ؟
ਇਹ ਨਹੀਂ ਯਾਦ।
ٹھیک ہے۔
ਤੇ ਕੋਈ ਬੱਚੇ ਜਿਹੜੇ ਕਿ ਦੋਸਤ ਹੋਣੇ, ਕੋਈ ਛੋਟੇ ਛੋਟੇ ਬੱਚੇ ਜਿਹੜੇ ਆਪਣੇ ਦੋਸਤ ਬਣ ਜਾਂਦੇ ਨੇ, ਮਿੱਤਰ ਬਣ ਜਾਂਦੇ ਨੇ ਪਿੰਡ ਚੋਂ?
ਨਹੀਂ, ਉਹ ਨਹੀਂ ਸੀ ਹੈਗੇ।
ਉਹ ਹੈ ਅੱਛਾ।
ਇੰਨੀ ਸੋਝੀ ਨਹੀਂ, ਨਹੀਂ। ਇੰਨੀ ਸੋਝੀ ਨਹੀਂ ਹੈਗੀ।
ਅੱਛਾ। 10 ਸਾਲ ਦੇ ਤਾਂ ਕਾਫੀ ਸੋਝੀ ਹੁੰਦੀ ਹੈ ਜੀ।
ਪੂਰੀ ਸੋਝੀ ਹੁੰਦੀ, ਮੈਂ ਨਹੀਂ ਕੋਈ ਨਹੀਂ ਗੱਲ ਯਾਦ ਹੈ ਕਿ।
ਤੇ ਉੱਧਰੋਂ ਜਦੋਂ ਆਏ, ਉਦੋਂ ਕੋਈ ਦੇਖਿਆ ਵੱਢ ਟੁੱਕ ਜਿਹੜੀ ਇੰਨੀ ਹੋਈ ਸੀ ਕੋਈ?
ਆਹੋ, ਵੇਖੀ ਅਸਾਂ। ਸਾਡਾ ਜਿਹੜਾ ਪਿੰਡ ਸੀ ਨਾ, ਇਹ ਤਿੰਨ ਪਿੰਡ ਸਾਡੀ ਬਰਾਦਰੀ ਦੇ।
ਤੇ ਤਿੰਨੇ ਪਿੰਡ ਇੱਕ ਇੱਕ ਪਿੰਡ 'ਚ ਇਕੱਠੇ ਹੋ ਗਏ ਸੀ, ਪੰਜ ਚੱਕ 'ਚ।
ਅੱਛਾ ਜੀ।
ਸਾਡਾ ਚਾਰ ਚੱਕ ਸੀ ਇੱਥੇ, ਤੇ ਇੱਥੇ ਸਾਡਾ ਪੰਜ ਚੱਕ ਸੀ, 13 ਚੱਕ ਦੂਰ ਸੀ।
ਅੱਛਾ।
ਉਹ ਸਾਡੀ ਬਰਾਦਰੀ ਨਾ ਇੱਕੋ ਪਿੰਡ 'ਚ ਇਕੱਠੀ ਹੋ ਗਈ ਸੀ।
ਠੀਕ ਹੈ।
ਇਹਨਾਂ ਨੇ ਬਣਾਇਆ ਆਪਣਾ ਅਸਲਾ।
ਅੱਛਾ।
ਤੇ ਨਾਲ ਸੂਆ ਸੀ ਬੜਾ, ਪਾਣੀ ਬੜਾ ਸੀ ਉਧਰ, ਬੜੇ ਮੀਂਹ ਪਏ ਉਸ ਸਾਲ। ਤੇ ਜਿਸਲੇ ਉਹ ਮੀਂਹ ਪਏ ਤੇ ਉਹ ਇਹਨਾਂ ਦਾ ਅਸਲਾ ਚੱਲਿਆ ਹੀ ਨਹੀਂ, ਉਹ ਮਿਸ ਹੋ ਗਿਆ। ਤੇ ਉਹ ਇਹਨਾਂ ਨੇ ਲਾਇਆ ਸੀ ਗੇਟ, ਚਾਰੇ ਪਾਸੇ ਗੇਟ ਲਾਏ ਹੋਏ ਆ, ਬਾਹਰੋਂ ਨਾ ਮੁਸਲਮਾਨ ਨਾ ਵੜੇ।
ਅੱਛਾ।
ਜਿਸਲੇ ਉਹ
ਨਹੀਂ, ਪਹਿਲਾਂ ਤਾਂ ਸਾਰੇ ਇੱਕ ਦੂਜੇ ਨਾਲ ਰਲ ਮਿਲ ਕੇ ਰਹਿੰਦੇ ਸੀ।
ਵੱਢ ਟੁੱਕ ਹੋਈ ਹੈ ਨਾ, ਮੈਂ ਉਹਦੀ ਗੱਲ ਕਰਨਾ।
ਠੀਕ ਹੈ।
ਤੇ ਜਦੋਂ ਵੱਢ ਟੁੱਕ ਹੋਈ ਤੇ ਫਿਰ ਉਹ ਇਹਨਾਂ ਦਾ ਗੇਟ ਨਾ ਟੁੱਟੇ, ਉਸ ਗੇਟ ਦੇ ਵਿੱਚ ਅਸਾਂ ਵੀ ਫਸ ਗਏ। ਮੇਰੇ ਤੋਂ ਵੱਡਾ ਵੀ ਭੱਜ ਆਇਆ, ਮੇਰਾ ਪਿਓ ਵੀ ਭੱਜ ਆਇਆ, ਚਾਚਾ ਮੇਰੇ ਭੱਜ ਆਇਆ।
ਅੱਛਾ।
ਚਾਚੀ ਵੀ ਭੱਜ ਆਈ ਤੇ ਮੇਰੀ ਦਾਦੀ ਤੇ ਦੋ ਭੂਆ ਮੇਰੀਆਂ।
ਅੱਛਾ।
ਇੱਕ ਮੇਰੀ ਮਾਂ ਹੈ ਜੀ। ਇਹ ਚਾਰ ਸੀ। ਇਸ ਤਰ੍ਹਾਂ ਕਮਰਾ ਸੀ ਤੇ ਉਹ ਕਮਰੇ ਦੇ ਵਿੱਚ ਅਸਾਂ ਵੜ ਗਏ ਤੇ ਉਹ ਕਮਰੇ 'ਚੋਂ ਕੱਢਣ ਤੇ ਉੱਤੇ ਖੜ੍ਹਾ ਸੀ ਬਰਛਾ ਲੈ ਕੇ, ਜਿਉਂ ਮਾਰੇ ਸਿਰ 'ਚ, ਥਾਂ ਹੀ ਮਾਰਦੇ।
ਅੱਛਾ।
ਮੇਰੇ ਤੋਂ ਛੋਟਾ ਜਿਹਾ ਦਰਸ਼ਨ।
ਅੱਛਾ।
ਉਹ ਭੂਆ ਦੇ ਥੱਲੇ ਆ ਗਿਆ।
ਠੀਕ ਹੈ।
ਉਹਦੇ ਸਿਰ 'ਚ ਸੱਟ ਲੱਗੀ। ਜੇ ਸ਼ਾਮ ਪਈ ਨਾ ਤੇ ਮੈਂ ਉਹਨੂੰ ਚੁੱਕ ਕੇ ਤੇ ਅੰਦਰ ਲੈ ਆਇਆ।
ਜਾਨੋਂ ਬਚ ਗਏ ਸੀ?
ਹੈਂ?
ਜਾਨੋਂ ਬਚ ਗਏ ਸੀ ਉਹ?
ਉਹ ਮੇਰੇ ਤੋਂ ਛੋਟਾ ਬਚ ਗਿਆ ਜਾਨੋਂ।
ਅੱਛਾ।
ਮਾਤਾ ਫਿਰ ਪੂਰੀ ਹੋ ਗਈ ਸੀ ਉੱਥੇ ਹੀ?
ਸਾਡੀਆਂ ਦਾਦੀ ਵੀ ਤੇ ਮਾਤਾ ਵੀ ਤੇ ਦੋ ਭੂਆ ਸੀ।
ਅੱਛਾ।
ਇੱਕ ਕੁਆਰੀ ਸੀ ਤੇ ਇੱਕ ਵਿਆਹੀ ਸੀ ਉਸ ਪਿੰਡ ਦੀ।
ਤੇ ਦਾਦੀ ਦਾ ਕੀ ਨਾਂ ਸੀ?
ਦਾਦੀ ਦਾ ਨਾਮ ਸੀ ਅੱਕੀ।
ਅੱਛਾ, ਤੇ ਭੂਆ ਦਾ?
ਭੂਆ ਦਾ ਨਾਂ ਸੀ ਸੁਮਿਤਰਾ ਕਿ ਇੰਝ ਕਰਕੇ ਸੀ।
ਅੱਛਾ। ਹਾਂਜੀ। ਤੇ ਹੋਰ ਕਿਹੜਾ ਯਾਨੀ ਕਿ ਉੱਥੇ ਰਹਿ ਗਿਆ ਸੀਗਾ ਜਿਹੜਾ ਯਾਨੀ ਕਿ ਬਰਛੇ ਦੀ ਮਾਰ ਨਾਲ ਮਾਰਿਆ ਗਿਆ ਸੀਗਾ ਉੱਥੇ?
ਹੋਰ?
ਹਾਂਜੀ, ਕਿ ਦੋਵੇਂ ਹੀ ਸੀਗੇ ਇਹ ਬਸ?
ਕਿੰਨੇ ਜੀਅ ਮਾਰੇ ਗਏ ਸੀ ਜੀ ਆਪਣੇ?
ਸਾਡੇ?
ਹਾਂਜੀ।
ਸਾਡੇ ਵੇਖੋ ਜੀ, ਦੋ ਤਾਂ ਭੂਆ ਹੋ ਗਈਆਂ ਮੇਰੀਆਂ।
ਅੱਛਾ।
ਇੱਕ ਦਾਦੀ ਹੋ ਗਈ, ਤਿੰਨ।
ਅੱਛਾ।
ਇੱਕ ਸਾਡੀ ਮਾਂ।
ਚਾਰ।
ਚਾਰ। ਇੱਕ ਸਾਡੀ ਭੂਆ ਦੀ ਕੁੜੀ ਸੀ।
ਅੱਛਾ।
ਉਹ ਜਦੋਂ ਵੱਢ ਟੁੱਕ ਹੋਈ ਨਾ, ਤੇ ਉਹ ਫਿਰ ਉਹ ਕਿਸੇ ਮੁਸਲਮਾਨ ਦੇ ਹੱਥ ਲੱਗ ਗਈ।
ਅੱਛਾ।
ਉਹ ਫਿਰ ਮੁਸਲਮਾਨ ਦੇ ਹੱਥ ਲੱਗ ਗਈ ਤੇ ਉਹਨਾਂ ਸਾਡੇ ਲੈ ਗਏ।
ਅੱਛਾ।
ਉਹ ਲੈ ਕੇ ਜਦੋਂ ਫਿਰ ਰੌਲਾ ਪੈ ਗਿਆ ਬੜਾ, ਪਿੱਛੇ ਜਦੋਂ ਰੌਲਾ ਪਾਇਆ ਵੀ ਜਿਹਦੀ ਧੀਆਂ ਭੈਣਾਂ ਰਹਿ ਗਈਆਂ ਨੇ, ਉਹ ਲਿਆ ਸਕਦਾ।
ਹੂੰ।
ਉਹ ਫਿਰ ਕੀ ਹੋਇਆ ਜੀ, ਉਹ ਸਾਡਾ ਜਿਹੜਾ ਫੁੱਫੜ ਸੀ ਨਾ, ਉਹ ਗਿਆ ਇੱਧਰੋਂ।
ਅੱਛਾ।
ਵੀ ਮੇਰੀ ਕੁੜੀ ਉੱਧਰ ਹੈ ਤੇ ਮੈਂ ਉਹਨੂੰ ਲਿਆਉਣਾ।
ਠੀਕ ਹੈ।
ਤੇ 2 ਦਿਨ ਲੱਭਦੇ ਫਿਰੇ, ਕੋਈ ਸਾਲਾ ਦੱਸੇ ਹੀ ਨਾ।
ਠੀਕ ਹੈ।
ਇੱਕ ਬੰਦੇ ਨੇ ਆਖਿਆ, ਫਲਾਣੇ ਕਮਾਦ ਦੇ ਚੋਂ ਕੁੜੀ ਬਹਾਈ ਬੈਠੇ ਨੇ।
ਅੱਛਾ।
ਤੇ ਉੱਥੋਂ ਤੁਹਾਨੂੰ ਮਿਲ ਜੇਗੀ। ਉਹ ਹੀ ਗੱਲ ਹੋਈ ਜੀ, ਉਹ ਕੁੜੀ ਮਿਲ ਗਈ।
ਅੱਛਾ।
ਉਹ ਕੁੜੀ ਫਿਰ ਇੱਧਰ ਆਈ ਐਵੇਂ।
ਕਿੰਨੇ ਕੁ ਚਿਰ ਬਾਅਦ ਲੈਣ ਗਏ ਸੀ?
ਸਾਲ ਕੁ ਪਿਆ ਹੋਣਾ ਮੈਂ ਕਿਹਾ। ਅੱਛਾ, ਸਾਲ ਬਾਅਦ ਹੀ ਆਰਡਰ ਹੋਇਆ ਸੀ।
ਅੱਛਾ, ਅੱਛਾ।
ਜਿਹਦੇ ਪੈਸੇ ਸੀ, ਉਹ ਵੀ ਲਿਆ ਸਕਦਾ ਸੀ।
ਠੀਕ ਹੈ।
ਐਵੇਂ।
ਅੱਛਾ, ਸਾਲ ਉੱਧਰ ਰਹੀ ਮਤਲਬ?
ਹਾਂ, ਸਾਲ ਉੱਧਰ ਰਹੀ ਫਿਰ।
ਅੱਛਾ।
ਹਾਂ।
ਫਿਰ ਇੱਧਰ ਲੈ ਕੇ ਆਏ?
ਫਿਰ ਇੱਧਰ ਲੈ ਕੇ ਆਏ।
ਠੀਕ ਹੈ।
ਹਾਂਜੀ। ਤੇ ਉਹ ਸਾਰਾ ਪਰਿਵਾਰ ਮਰ ਮੁਰ ਗਿਆ ਸੀ ਤੇ ਉਹਦਾ ਮਾਂ ਵੀ ਮਰ ਗਈ ਤੇ ਪਿਓ ਬਚ ਗਿਆ।
ਤੁਹਾਡੇ ਭੂਆ ਦੀ ਬੇਟੀ ਸੀ?
ਹਾਂ, ਕੁੜੀ ਦਾ ਜਿਹੜਾ ਸੀ ਸਾਡਾ, ਉਹ ਬਚ ਗਿਆ। ਤੇ ਫਿਰ ਉਹ ਇਹ ਲਿਆਇਆ ਇੱਧਰ, ਇੱਧਰ ਲਿਆ ਕੇ ਫਿਰ ਕੁਛ ਸਮਾਂ ਸਾਡੇ ਕੋਲ ਰਹੀ। ਫਿਰ ਕਿ ਉਹ ਕਿਸੇ ਦਾ ਕੋਈ ਮਰ ਗਈ ਸੀ ਘਰ ਵਾਲੀ। ਅੱਛਾ। ਉਹਨੇ ਆਖਿਆ ਮੈਨੂੰ ਦੇ ਦੇ, ਮੇਰੇ ਨਾਲ ਵਿਆਹ ਕਰ ਦੇ।
ਠੀਕ।
ਉਹ ਫਿਰ ਭਾਗਾਂ ਵਾਲੀ ਬਈ ਦਿੱਲੀ 'ਚ ਵਿਆਹ ਕਰਾਇਆ ਭੈਣ ਚੋ, ਰਾਜੇ ਬਣੀ ਬੈਠੀ ਸੀ, ਹਾਂ ਬਈ।
ਮਾਤਾ ਜੀ, ਉਹ ਕੁਰਸੀ ਤੇ ਰੱਖ ਦਿਓ ਜੀ।
ਕੁਰਸੀ ਨਾ।
ਕੁਝ ਯਾਦ ਹੈ?
ਹੋਰ ਇਸ ਦਾ ਇਹਨਾਂ ਕੋਈ ਯਾਦ ਨਹੀਂ। ਜਿਹੜੇ ਆਂਢੀ ਗੁਆਂਢੀ ਸੀ, ਬਾਜ਼ਾਰ ਸਾਡਾ ਬੜਾ ਵੱਡਾ ਸੀ, ਨਾਂ ਕਿਸੇ ਦਾ ਨਹੀਂ ਪਤਾ।
ਤੇ ਸੂਆ ਜਿਹੜੀ ਸੂਏ ਦੀ ਤੁਸੀਂ ਗੱਲ ਕਰ ਰਹੇ ਸੀ?
ਸੂਏ ਗੱਲ ਕਰਨੇ, ਉਹ ਜਦੋਂ ਸਾਡੇ ਗੱਡਾ ਲੈ ਜਾਂਦੇ ਨਾ, ਇੱਕ ਤਾਂ ਸਾਡਾ ਸਾਹਮਣੇ ਜ਼ਮੀਨ ਸੀ ਇੰਜ ਕਰਕੇ। ਅੱਛਾ। ਤੇ ਜਿਹੜਾ ਪੁਲੀ ਸੀ ਨਾ, ਉਹ ਆਪਣੇ ਤੇਰੇ ਜਿੱਥੇ ਬਾਈਪਾਸ ਸੀ, ਉੱਥੋਂ ਮੁੜ ਕੇ ਆਉਣਾ ਪੈਂਦਾ ਸੀ ਇੰਜ ਨੂੰ ਜ਼ਮੀਨ 'ਚ।
ਠੀਕ ਹੈ।
ਤੇ ਮੇਰੇ ਪਿਓ ਨੇ ਗੱਡੇ 'ਚ ਅੱਗੇ ਬਹਿ ਜਾਣਾ ਤੇ ਚਾਚੇ ਨੂੰ ਆਖਣਾ ਤੇ ਵੀ ਤੂੰ ਥੱਲੇ ਹੱਥ ਰੱਖ ਕੇ ਤੇ ਗੱਡੇ ਤੇ ਚੜ੍ਹੇਗਾ। ਤੇ ਉਹਨੇ ਢੱਗੇ ਨੂੰ ਛੇੜਨਾ। ਅੱਛਾ ਜੀ। ਢੱਗਿਆਂ ਨੇ ਮਾਰਨੀ ਛਾਲਾਂ ਤੇ ਉਹਦਾ ਥੱਲੇ ਹੱਥ ਲਾਂਦੇ ਲਾਂਦਿਆਂ ਤੇ ਉਹਦੇ ਕੋਲ ਨਹੀਂ ਚੜ੍ਹਿਆ ਜਾਂਦਾ ਸੀ।
ਅੱਛਾ ਜੀ। ਤੇ ਕਿੰਨੀ ਜ਼ਮੀਨ ਸੀ ਤੁਹਾਡੇ ਕੋਲ ਉੱਧਰ?
ਜ਼ਮੀਨ ਸੀ 100 ਵਿੱਘਾ।
ਅੱਛਾ ਜੀ। ਤੇ ਫਿਰ ਇੱਧਰ ਕਿੰਨੀ ਆ ਕੇ ਮਿਲੀ?
ਇੱਧਰ ਨਹੀਂ, ਜ਼ਮੀਨ ਸਾਡੀ ਨਹੀਂ ਸੀ, ਸਾਡੇ ਬਾਪ ਦੇ ਮਾਮੇ ਦੀ ਸੀ। ਅੱਛਾ। ਉਹਦਾ ਧੀ ਪੁੱਤਰ ਨਹੀਂ ਸੀ ਹੈਗਾ।
ਅੱਛਾ।
ਉਹ ਫਿਰ ਸਾਡਾ ਜਿਹੜਾ ਬਾਪ ਦਾ ਨਾਨਾ ਸੀ ਨਾ, ਉਹ ਲੈ ਗਿਆ ਉੱਥੇ।
ਅੱਛਾ। ਤੇ ਉਹ ਤੁਹਾਨੂੰ ਕੋਈ ਜ਼ਮੀਨ ਨਹੀਂ ਮਿਲੀ ਉੱਧਰੋਂ?
ਹੈਂ?
ਤੁਹਾਨੂੰ ਕੋਈ ਜ਼ਮੀਨ ਨਹੀਂ ਮਿਲੀ?
ਸਾਨੂੰ ਨਹੀਂ ਮਿਲੀ, ਫਿਰ ਇੱਥੇ ਆ ਕੇ ਪਈ, ਇੱਥੇ ਨਿੱਕੀ ਲਾਈਨ 'ਚ ਜਾਂਦੀ ਨਹੀਂ ਬਠਿੰਡੇ।
ਅੱਛਾ ਜੀ।
ਉੱਥੇ ਪੈ ਗਈ ਉਹ ਜ਼ਮੀਨ।
ਅੱਛਾ।
ਤੇ ਉਹ ਫਿਰ ਜ਼ਮੀਨ ਜਦੋਂ ਉੱਥੇ ਪੈ ਗਈ ਤੇ ਫਿਰ ਸਾਡੇ ਬੁੱਢੀ ਬੁੱਢਾ ਇੱਥੇ ਜਾਣ ਤੇ ਹਿੱਸਾ ਠੇਕਾ ਲੈ ਆਉਣ।
ਅੱਛਾ ਜੀ।
ਤੇ ਆਪਣਾ ਵਕਤ ਪਾਸ ਕਰਦੇ ਰਹੇ। ਉਹ ਫਿਰ ਜ਼ਮੀਨ ਜਿਹੜੀ ਸੀ ਨਾ, ਉਹ ਇੱਕ ਭੂਆ ਜਿਹੜੀ ਸੀ ਨਾ ਸਾਡੀ ਸ਼ਰੀਕੇ ਚੋਂ ਹੀ, ਉਹ ਫਿਰ ਉਹਨੂੰ ਮਾਮੇ ਨੂੰ ਚਾੜ੍ਹ ਲਿਆ ਉੱਪਰ।
ਅੱਛਾ ਜੀ।
5000 ਦਾ 100 ਵਿੱਘਾ ਵੇਚ ਆਈ।
ਅੱਛਾ।
ਮਾਮਾ ਤੈਨੂੰ ਮੱਝ ਲੈ ਦੇਣੀ ਆ।
ਹਾਂਜੀ।
ਤੇ ਦੁੱਧ ਪੀਆ ਕਰੀਂ। ਤੇ ਜਿਸੇ ਵੇਖਿਆ ਵੀ ਇਹ ਮੱਝ ਲੈ ਤੀ, ਜਿਸੇ ਪੈਸੇ ਮੁੱਕ ਗਏ, ਤੇ ਮਾਮਾ ਕੌਣ ਤੇ ਤੂੰ ਕੌਣ?
ਇੱਕ ਇਹ ਦੱਸੋ ਕਿ ਜਦੋਂ ਜਾਣੀ ਕਿ ਤੁਸੀਂ ਉੱਧਰੋਂ ਪਾਕਿਸਤਾਨ ਚੋਂ ਆਏ ਤੇ ਉੱਧਰੋਂ ਬਾਅਦ ਆ ਕੇ ਤੁਸੀਂ ਸਾਰਾ ਪਰਿਵਾਰ ਇੱਕ ਥਾਂ ਤੇ ਇਕੱਠੇ ਹੀ ਬੈਠੇ ਜਾਂ ਫਿਰ ਖਿੰਡ ਪਿੰਡ ਗਏ ਸੀਗੇ ਸਾਰੇ ਜਾਣੇ?
ਅਸਾਂ ਸਿੱਧੇ ਆ ਬੈਠੇ ਹਾਂ, ਚੱਕੋ ਪਿੰਡ ਸੀ ਇਹਦੇ ਕੋਲ, ਅੰਮ੍ਰਿਤਸਰ ਦੇ ਕੋਲ।
ਅੱਛਾ ਜੀ।
ਫੇਰ ਆ ਕੇ ਬਰੇਟੇ ਬੈਠੇ।
ਅੱਛਾ ਜੀ।
ਬਰੇਟੇ ਤੋਂ ਫਿਰ ਦਤਾਲ ਬੈਠੇ।
ਅੱਛਾ ਜੀ।
ਦਤਾਲ ਤੋਂ ਫਿਰ ਅਸਾਂ ਇੱਥੇ ਆਏ।
ਅੱਛਾ, ਤੇ ਹੁਣ ਸਾਰੇ ਪਰਿਵਾਰ ਜਾਣੀ ਕਿ ਜਿੰਨੇ ਤੁਸੀਂ ਬਚ ਕੇ ਆਏ ਸੀ ਉੱਧਰੋਂ, ਜਿਨ੍ਹਾਂ ਦੇ ਜੀ, ਉਹ ਸਾਰੇ ਤੁਸੀਂ ਇਕੱਠੇ ਹੋ ਕਿ ਵੱਖੋ ਵੱਖਰੇ ਹੋ ਹੁਣ?
ਹਾਂ। ਸਾਰਾ ਪਰਿਵਾਰ ਇੱਥੇ ਆ ਗਿਆ ਹੁਣ।
ਠੀਕ ਹੈ।
ਹਾਂ।
Roohan Da Mel ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ ਤੇ ਲਾਈਕ ਜ਼ਰੂਰ ਕਰੋਗੇ।